ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਤਹਿਤ ਬੁੱਧਵਾਰ ਨੂੰ ਆਮ ਆਦਮੀ ਪਾਰਟੀ ਹਲਕਾ ਫਿਲੌਰ ਦੇ ਇੰਚਾਰਜ ਅਤੇ ਸਿੱਖਿਆ ਵਿਭਾਗ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਹੋਰਨਾਂ ਨੇ ਆਮ ਆਦਮੀ ਪਾਰਟੀ ਦਫ਼ਤਰ ਫਿਲੌਰ ਤੋਂ ਧਾਰਮਿਕ ਸਥਾਨਾਂ ਮਾਤਾ ਨੈਣਾ ਦੇਵੀ, ਸ਼੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਜਵਾਲਾ ਜੀ ਲਈ ਸ਼ਰਧਾਲੂ ਸੰਗਤਾਂ ਦਾ ਜੱਥਾ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਅਤੇ ਸਰਕਾਰ ਵੱਲੋਂ ਭੇਜੀਆਂ ਗਈਆਂ ਕਿੱਟਾਂ ਵੀ ਸੰਗਤਾਂ ਵਿੱਚ ਤਕਸੀਮ ਕੀਤੀਆਂ। ਉਹਨਾਂ ਕਿਹਾ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚਲਾਈ ਇਸ ਯਾਤਰਾ ਦਾ ਮਾਧਿਅਮ ਨਾਲ ਹੁਣ ਤੱਕ ਹਲਕਾ ਫਿਲੌਰ ਤੋਂ ਵੱਖ-ਵੱਖ ਧਾਰਮਿਕ ਸਥਾਨਾਂ ਲਈ ਭੇਜੀਆਂ ਗਈਆਂ ਅੱਠ ਬੱਸਾਂ ਰਾਹੀਂ ਸੈਂਕੜੇ ਲੋਕ ਧਾਰਮਿਕ ਸਥਾਨਾਂ ਦੇ ਦਰਸ਼ਨ ਕਰ ਚੁੱਕੇ ਹਨ। ਇਸ ਮੌਕੇ ਜਗਤ ਰਾਮ ਭੱਟੀ ਨਗਰ, ਹਰਕਮਲ ਸਿੰਘ ਬੇਗਮਪੁਰ ਕੌਸ਼ਲ, ਜਸਪਾਲ ਗੇਂਡਾ ਕੌਸ਼ਲ, ਸ਼ੰਕਰ ਸੰਧੂ ਕੌਸ਼ਲ, ਸੁਲਿੰਦਰ ਕੈਂਥ ਸਾਬਕਾ ਕੌਂਸਲਰ, ਪਰਮਜੀਤ ਭਾਰਤੀ ਬਲਾਕ ਪ੍ਰਧਾਨ ਸੋਢੀ ਰਾਮ ਕੁੜਕਾ, ਸੁਨੀਤਾ ਮਹਿੰਗੀ, ਸੰਤੋਖ ਸਿੰਘ ਗਿੱਲ, ਦੀਪਾ ਬਕਾਪੁਰ ਪੇ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਚਲੋ ਜੀ।
ਠੀਕ ਹੈ ਜੀ।
ਸੁਰਿੰਦਰ ਕੁਮਾਰ।
ਅਗਲਾ ਬੋਲਦੇ ਭਾਜੀ।
ਗਿਆਨ ਸਿੰਘ।
ਚਲੋ ਜੀ ਸਰ, ਤੁਸੀਂ ਵੀ ਆ ਜਾਣਾ।
ਹੋ ਗਈ ਤੇਰੀ ਫੋਟੋ।
ਠੀਕ ਹੈ ਜੀ।
ਇੱਧਰ ਦੇਖ ਕੇ।
ਕਮਲਾ ਕੁਮਾਰੀ।
ਇਧਰ ਆ ਕੁੜੀ ਕੋਲੋਂ ਵੀ ਦਵਾਓ ਯਾਰ।
ਚਲੋ।
ਚਲੋ ਜੀ।
ਸੋਨੀਆ, ਸੋਨੀਆ। ਕੁਲਵਿੰਦਰ ਰਾਮ।
ਖੜੇ ਰਹੋ।
ਪ੍ਰਿੰਸ ਸਿੰਘ।
ਆ ਜਾਓ ਜੀ।
ਵੀਰ ਕੌਰ।
ਚਲੋ ਜੀ, ਚਲੋ ਜੀ।
ਲਾਲ ਜੀ, ਮੋਹਨ ਲਾਲ ਜੀ, ਅਮਰਜੀਤ ਕੌਰ।
ਚਲੋ ਜੀ, ਚਲੋ ਜੀ। ਚਲੋ ਜੀ।
ਰਵੀ ਕੁਮਾਰ।
ਚਲੋ ਜੀ।
ਰਵੀ ਕੁਮਾਰ, ਕ੍ਰਿਸ਼ਨਾ ਰਾਣੀ।
ਚਲੋ ਜੀ।
ਗਈ ਆ ਦੋ ਮਿੰਟ ਵੀਹ ਸੈਕਿੰਡ।
ਕੌਰ।
ਆ ਚਿੱਟਾ ਚਿੱਟਾ ਪਨ ਕਿਉਂ ਹੈ?
ਚਲੋ ਜੀ।
ਜਗਦੀਸ਼ ਕੌਰ।
ਕਿੱਥੇ ਆ ਭਾਰਤੀ ਜੀ, ਕਿੱਥੇ?
ਕੋਈ ਕੋਈ ਬਾਤ ਨਹੀਂ, ਚਲੋ ਜੀ, ਠੀਕ ਹੈ ਜੀ।
ਵਾਲੀ ਮਾਤਾ ਦਾ ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਮਹਾਮਾਈ ਦਾ ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਚਿੰਤਪੁਰਨੀ ਵਾਲੀ ਮਾਤਾ ਦਾ।
ਜਾ ਰਹੀ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਮਾਤਾ ਰਾਣੀ ਅੱਗੇ ਜਿਹੜੀ ਅਰਦਾਸ ਕਰਦੇ ਆ, ਅਰਜ਼ੋਈ ਕਰਦੇ ਆ ਕਿ ਤੁਹਾਡੀ ਯਾਤਰਾ ਜਿਹੜੀ ਆ ਉਹ ਸਫਲ ਹੋਵੇ। ਔਰ ਨਾਲ ਦੀ ਨਾਲ ਤੁਹਾਨੂੰ ਇੱਕ ਪੰਜਾਬ ਸਰਕਾਰ ਦੀ ਜਿਹੜੀ ਹੈਗੀ ਆ ਕਿੱਟ ਮੁਹੱਈਆ ਕਰਵਾਈ ਆ। ਮੈਂ ਇਸ ਕਿੱਟ ਦੇ ਵਿੱਚ ਦੱਸਣਾ ਚਾਹੁੰਦਾ ਆ ਵੀ ਤੁਹਾਡੇ ਜੋ ਤੁਸੀਂ ਦੋ ਦਿਨ ਉੱਥੇ ਯਾਤਰਾ ਦੇ ਵਿੱਚ ਜਾਣਾ ਆ, ਉਸ ਯਾਤਰਾ ਦੇ ਵਿੱਚ ਜੋ ਤੁਹਾਨੂੰ ਚੀਜ਼ਾਂ ਦੀ ਜ਼ਰੂਰਤ ਹੋਣੀ ਆ, ਉਹ ਤੁਹਾਨੂੰ ਸਭ ਜਿਹੜੀ ਹੈਗਾ ਇਹਦੇ ਵਿੱਚ ਅਵੇਲੇਬਲ ਕਰਾਈਆਂ। ਜਿਸ ਤਰ੍ਹਾਂ ਤਕੀਆ ਹੈ, ਸਿਰਹਾਣਾ ਆ, ਕਿਤੇ ਤੁਸੀਂ ਰੈਸਟ ਕਰਨੀ ਹੈ, ਇਹ ਮਿਲ ਜਾਏਗਾ। ਆ ਤੁਹਾਡੇ ਕੋਲ ਟਾਵਲ ਆ, ਕਿਤੇ ਤੁਸੀਂ ਵਾਸ਼ਰੂਮ ਜਾਂ ਕਿਤੇ ਵੀ ਇਸ਼ਨਾਨ ਕਰਨਾ ਤਾਂ ਇਹਦਾ ਹੈ। ਆ ਨਾਲ ਦੀ ਨਾਲ ਤੁਹਾਡੇ ਕੋਲ ਆਹ ਕੰਬਲ ਹੈ। ਇਹ ਕੰਬਲ ਜਿਹੜਾ ਹੈਗਾ, ਕਿਤੇ ਕੋਈ ਸਰਦੀ ਲੱਗਦੀ ਹੈ ਤਾਂ ਕੰਬਲ ਇਹਦੇ ਵਿੱਚ ਹੈਗਾ ਆ। ਔਰ ਨਾਲ ਦੀ ਨਾਲ ਇਹਦੇ ਵਿੱਚ ਆ ਦੇਖੋ ਕੋਲਗੇਟ ਹੈ, ਸ- ਬਰੱਸ਼ ਆ, ਸਾਬਣ ਆ ਔਰ ਸਾਰੀ ਕਿੱਟ ਇਹਦੇ ਵਿੱਚ ਹੈਗੀ ਆ। ਔਰ ਨਾਲ ਦੀ ਨਾਲ ਤੁਸੀਂ ਪ੍ਰਮਾਤਮਾ ਦਾ ਨਾਮ ਲੈਣਾ, ਇਹਦੇ ਵਿੱਚ ਮਾ- ਦੂਜੀ ਮਾਲਾ ਵੀ ਆ, ਉਹ ਵੀ ਤੁਸੀਂ ਫੇਰ ਸਕਦੇ ਆ। ਪੂਰੀ ਇਹਦੇ ਵਿੱਚ ਪ੍ਰਬੰਧ ਆ। ਅਗਰ ਰਸਤੇ ਦੇ ਵਿੱਚ ਕਿਤੇ ਮੀਂਹ ਆ ਜਾਂਦਾ ਤਾਂ ਹਰ ਕਿੱਟ ਦੇ ਵਿੱਚ ਜਿਹੜੀ ਹੈਗੀ ਆ, ਆ ਦੇਖੋ ਛਾਤਾ ਆ, ਛਤਰੀ ਹੈਗੀ ਆ। ਔਰ ਨਾਲ ਦੀ ਨਾਲ ਆ ਦੇਖੋ ਚੱਦਰ ਹੈਗੀ ਆ, ਚੱਦਰ ਵੀ ਜਿਹੜੀ ਹੈਗੀ ਆ ਤੁਸੀਂ ਇਸਤੇਮਾਲ ਕਰ ਸਕਦੇ ਆ। ਔਰ ਨਾਲ ਲਾਸਟ ਦੇ ਉੱਤੇ ਆ ਤੁਹਾਨੂੰ ਇੱਕ ਬੁੱਕਲੈਟ ਦਿੱਤੀ ਹੈਗੀ ਆ ਜੋ ਪੰਜਾਬ ਸਰਕਾਰ ਦਾ ਜੋ ਵਿਕਾਸ।
ਅੱਜ ਦੇਖੋ, ਹਲਕਾ ਵਿਧਾਨ ਸਭਾ ਫਿਲੌਰ ਦੇ ਸ਼ਹਿਰ ਫਿਲੌਰ ਦੇ ਵਿੱਚੋਂ ਅੱਜ ਛੇਵੀਂ ਬੱਸ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਧਾਰਮਿਕ ਸਥਾਨਾਂ ਦੀ ਯਾਤਰਾ ਦੇ ਲਈ ਉਹ ਸਕੀਮ ਸ਼ੁਰੂ ਕੀਤੀ ਸੀ, ਉਹਦੇ ਕੜੀ ਤਹਿਤ ਅੱਜ ਛੇਵੀਂ ਬੱਸ ਜਿਹੜੀ ਹੈਗੀ ਆ, ਇਹ ਇੱਥੋਂ ਜਿਹੜੀ ਹੈਗੀ ਆ ਪਹਿਲਾਂ ਅਨੰਦਪੁਰ ਸਾਹਿਬ, ਫਿਰ ਨੈਣਾ ਦੇਵੀ, ਨੈਣਾ ਦੇਵੀ ਤੋਂ ਬਾਅਦ ਜਿਹੜੀ ਹੈਗੀ ਆ ਇਹ ਜਵਾਲਾ ਜੀ ਤੇ ਚਿੰਤਪੁਰਨੀ ਦੇ ਦਰਸ਼ਨ ਕਰਕੇ ਜਿਹੜੀ ਇਹ ਸੰਗਤ ਜਿਹੜੀ ਹੈਗੀ ਆ ਆਵੇਗੀ। ਇਹ ਦੋ ਦਿਨ ਦਾ ਪ੍ਰੋਗਰਾਮ ਆ ਔਰ ਦੋ ਦਿਨ ਤੋਂ ਬਾਅਦ ਫਿਰ ਇੱਥੇ ਸੰਗਤ ਆਏਗੀ। ਔਰ ਅਸੀਂ ਸੰਗਤ ਨੂੰ ਅੱਜ ਜਿਹੜੀ ਹੈਗੀ ਆ ਪੰਜਾਬ ਸਰਕਾਰ ਵੱਲੋਂ ਜੋ ਵੀ ਕਿੱਟਾਂ ਸੀ ਉਹ ਮੁਹੱਈਆ ਕਰਵਾਈਆਂ ਆ। ਔਰ ਸੰਗਤ ਨੂੰ ਜਿਹੜਾ ਹੈਗਾ ਇੱਥੇ ਸਾਡੇ ਜਸਪਾਲ ਗਿੰਡਾ ਜੀ, ਪਰਮਜੀਤ ਭਾਰਤੀ ਜੀ, ਸੁਰਿੰਦਰ ਕੈਂਥ ਜੀ ਔਰ ਸਾਡੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ ਨੇ ਜਿਹੜਾ ਇਸ ਬੱਸ ਨੂੰ ਜਿਹੜਾ ਹੈਗਾ ਸਫਲਤਾਪੂਰਵਕ ਜਿਹੜਾ ਭੇਜਣ ਦੇ ਵਿੱਚ ਜਿਨ੍ਹਾਂ ਨੇ ਅਹਿਮ ਯੋਗਦਾਨ ਪਾਇਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਇਸ ਤੋਂ ਪਹਿਲਾਂ ਜਿਹੜੀਆਂ ਬੱਸਾਂ ਹਨ, ਉਹ ਅੰਮ੍ਰਿਤਸਰ ਸਾਹਿਬ ਨੂੰ ਦੋ ਬੱਸਾਂ ਜਾ ਚੁੱਕੀਆਂ ਆ, ਅਨੰਦਪੁਰ ਸਾਹਿਬ ਜਾ ਚੁੱਕੀਆਂ ਆ ਤੇ ਖਾਟੂ ਸ਼ਾਮ ਲਈ ਵੀ ਦੋ ਬੱਸਾਂ ਜਿਹੜੀਆਂ ਜਾ ਚੁੱਕੀਆਂ। ਅੱਜ ਇਹ ਦੂਜੀ ਬੱਸ ਜਿਹੜੀ ਹੈਗੀ ਆ, ਇਹ ਮਾਂ ਚਿੰਤਪੁਰਨੀ, ਜਵਾਲਾ ਜੀ ਤੇ ਨੈਣਾ ਦੇਵੀ ਦੇ ਦਰਸ਼ਨਾਂ ਲਈ ਜਾ ਰਹੀ ਹੈਗੀ ਆ। ਸੋ ਅੱਜ ਦੇ ਇਸ ਸ਼ੁਭ ਮੌਕੇ ਤੇ ਮੈਂ ਸਮੂਹ ਸਾਧ ਸੰਗਤ ਦਾ ਧੰਨਵਾਦ ਵੀ ਕਰਦਾ ਆ ਔਰ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਜਿਹੜਾ ਹੈਗਾ ਉਹ ਨਤਮਸਤਕ ਹੁੰਦੇ ਆ ਕਿ ਇਹਨਾਂ ਦੀ ਯਾਤਰਾ ਜਿਹੜੀ ਹੈਗੀ ਆ ਉਹ ਸਫਲ ਹੋਵੇ, ਤਾਂ ਕਿ ਇਹ ਪ੍ਰਾਣੀ ਜੋ ਮਨੋਕਾਮਨਾਵਾਂ ਆਪਣੇ ਦਿਲ ਦੇ ਵਿੱਚ ਲੈ ਕੇ ਜਾ ਰਹੇ ਨੇ, ਉਹਨਾਂ ਦੀ ਮਨੋਕਾਮਨਾਵਾਂ ਪੂਰੀ ਹੋਵੇ। ਔਰ ਪੰਜਾਬ ਸਰਕਾਰ ਦਾ, ਖਾਸ ਤੌਰ ਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਬਹੁਤ ਹੀ ਧੰਨਵਾਦੀ ਆ ਔਰ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਜਿਹੜਾ ਧੰਨਵਾਦ ਕਰਦਾ ਆ ਕਿ ਜਿਨ੍ਹਾਂ ਨੇ ਸਾਡੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਇਹਨਾਂ ਬੱਸਾਂ ਦਾ ਪ੍ਰਬੰਧ ਕਰਕੇ ਜਿਹੜਾ ਇਹਨਾਂ ਨੂੰ ਤੀਰਥ ਸਥਾਨਾਂ ਦੀ ਯਾਤਰਾ ਕਰਵਾਈ। ਧੰਨਵਾਦ।